ਮੈਂ ਸੋਨੀਆ ਪਿੰਡ ਚਸ਼ਮਾ ਦੀ ਪੰਚਾਇ ਮੌਜੂਦਾ ਸਰਪੰਚ ਹਾਂ। ਮੈਨੂੰ ਮੇਰੇ ਪਿੰਡ ਦੇ ਲੋਕਾਂ ਨੇ ਚੁਣਿਆ ਸਰਪੰਚ, ਮੌਜੂਦਾ ਸਰਪੰਚ ਹਾਂ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਸਰਪੰਚ ਚੁਣਿਆ। ਇਹਨਾਂ ਪਹਿਲਾਂ ਮੇਰੇ ਘਰ ਵਾਲੇ ਸਰਪੰਚ ਰਹੇ ਨੇ, ਉਹਨਾਂ ਨੇ ਕੰਮ ਬੜੇ ਵਧੀਆ ਕਰਵਾਏ ਨੇ ਪਿੰਡ ਵਿੱਚ। ਹੁਣ ਜਿਹੜੇ ਉਹਨਾਂ ਦੇ ਕੰਮ ਰਹਿ ਗਏ ਨੇ ਕਰਵਾਉਣ ਵਾਲੇ, ਹੁਣ ਕੋਸ਼ਿਸ਼ ਸਾਡੀ ਕਿ ਅਸੀਂ ਵਧੀਆ ਕਰਾਈਏ ਕੰਮ, ਫਿਰ ਕਰਵਾਈਏ। ਪਹਿਲਾਂ ਉਹਨਾਂ ਨੇ ਬਹੁਤ ਵਧੀਆ ਕੰਮ ਕਰਾਏ ਨੇ, ਮੜੀਆਂ ਦਾ ਰਸਤਾ ਕਢਵਾਇਆ, ਗਰਾਊਂਡ ਬਣਵਾਈ ਹੈ, ਪਿੰਡ ਦੀ ਗਲੀਆਂ ਨਾਲੇ। ਹਾਂ, ਹੁਣ ਪਿੰਡ ਦਾ ਵਿਕਾਸ ਕਰਵਾਉਣਾ ਉਹ ਰਹਿ ਗਿਆ ਥੋੜ੍ਹਾ, ਉਹ ਕਰਵਾਈਏ ਵਧੀਆ।
ਕੱਚੇ ਮਕਾਨ ਲੋਕਾਂ
ਕੱਚੇ ਮਕਾਨਾਂ ਦੀ ਗਰਾਂਟਾਂ ਦਵਾਈਆਂ ਨੇ, ਉਹ ਲੋਕਾਂ ਦੇ ਪਲਾਟ ਵੀ ਪਵਾਉਣੇ ਆਪਾਂ। ਇਹ ਪਹੁੰਚ ਸਾਡੀ ਗਰੀਬਾਂ ਨੂੰ ਪਲਾਟ ਦਵਾਈਏ ਬਹੁਤ। ਹਾਂਜੀ, ਅਤੇ ਉਹਨਾਂ ਨੇ ਪਿੰਡ ਵਿੱਚ ਬਹੁਤ ਕੰਮ ਕਰਵਾਇਆ ਹੈ। ਹੁਣ ਵੀ ਸਾਡੀ ਇਹੀ ਪਹੁੰਚ ਹੈ, ਰਿਟਰਨ ਬਾਈ ਰਿਟਰਨ ਅਸੀਂ ਕੰਮ ਕਰਵਾਈਏ।
ਹੁਣ ਮੈਂ ਸਰਪੰਚ ਹੁੰਦਾ, ਅਗਲੇ ਕੰਮ ਅਧੂਰੇ ਜਿਹੜੇ ਮੈਂ ਕਰਾਵਾਂ।
ਅਤੇ ਵ ਇਸ ਮੌਕੇ 'ਤੇ ਹੁਣ ਮੈਂ ਸਰਪੰਚ ਹਾਂ ਅਤੇ ਹੁਣ ਚੁਣੀਏ, ਅਸੀਂ ਵਧੀਆ ਕੰਮ ਹੋਰ ਕਰਵਾਈਏ ਪਿੰਡ ਦੇ।
ਹਾਂਜੀ, ਅਸੀਂ ਪਿੰਡ ਦੇ ਇੱਕ, ਮੈਂ ਬਲਵੰਤ ਰਾਜ, ਮੈਂ ਆਪਣੀ ਨੂੰਹ ਬਣਾਈ ਹੈ ਸੋਨੀਆ, ਸੋਨੀਆ ਰਾਣੀ ਸਰਪੰਚ। ਫਿਰ ਦੂਸਰੀ ਵਾਰੀ ਲਗਾਤਾਰ ਅਸੀਂ ਸਰਪੰਚ ਬਣੇ ਹਾਂ। ਕੰਮ ਕੀਤੇ ਆ ਤਦੇ ਲੋਕਾਂ ਸਾਨੂੰ ਦੁਬਾਰਾ ਮੁੜ ਕੇ ਮੌਕਾ ਦਿੱਤਾ ਦੂਜੀ ਤੀਜੀ ਵਾਰੀ, ਅਤੇ ਅਸੀਂ ਕੰਮ ਕਰਨੇ ਆ ਅਤੇ ਕੁਛ ਕੰਮ ਸਾਡੇ ਰਹਿ ਗਏ ਅਧੂਰੇ, ਕਰਨੇ ਵਾਲੇ ਵੀ ਹੈਗੇ ਆ, ਥੋੜ੍ਹੇ ਥੋੜ੍ਹੇ ਕੀਤੇ ਵੀ ਬੜੇ ਅਸੀਂ। ਅਸੀਂ ਮੜੀਆਂ 'ਚ ਬਣਾਈਆਂ ਵਧੀਆ ਢੰਗ ਨਾਲ, ਨਵੀਆਂ ਬਣਾਈਆਂ ਮੜੀਆਂ ਬਣਾਈਆਂ, ਪਲੇਅ ਗਰਾਊਂਡ ਵਧੀਆ ਬਣਾਇਆ, ਪਿੰਡ ਦੀਆਂ ਨਾਲੀਆਂ ਗਲੀਆਂ ਬਣਾਈਆਂ, ਜਿਸ ਕਾਰਨ ਸਾਨੂੰ ਦੁਬਾਰਾ ਲੋਕਾਂ ਨੇ ਤੇਰੀ ਵਾਰੀ ਚੁਣਿਆ, ਦੋਹਰੀ ਤੇਰੀ ਵਾਰੀ ਦੁਬਾਰਾ ਚੁਣਦੇ ਆ। ਤੋ ਅੱਗੇ ਜਿਹੜੇ ਕੰਮ ਕੁਛ ਰਹਿ ਗਏ ਨਿਕਾਸ ਬਾਰੇ, ਕੁਛ ਰਹਿੰਦੇ ਵੀ ਹੈ ਅਧੂਰੇ ਕੰਮ ਜਿਹੜੇ ਕਿ ਅਸੀਂ ਅਜੇ ਕਰਨੇ ਵਾਲੇ ਆ ਸਾਡੇ। ਅਤੇ ਬਾਕੀ ਸਾਨੂੰ
ਉਹ ਕਿਹੜੇ ਪਿਛਲੀ ਟਰਮ ਦੇ ਵਿੱਚ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਵਾਏ ਜਾਣੇ ਆ?
ਨਿਕਾਸ ਰਹਿ ਸਕਾ, ਪਲੇਅ ਗਰਾਊਂਡ ਹੀ ਸਾਡਾ ਥੋੜ੍ਹਾ ਖਰਾਬ, ਉਹ ਠੀਕ ਅਸੀਂ ਥੋੜ੍ਹਾ ਕਰਾਇਆ, ਥੋੜ੍ਹਾ ਕਰਾਉਣੇ ਵਾਲਾ ਜੀ ਪਲੇਅ ਗਰਾਊਂਡ ਸਾਡੇ ਹੈਗਾ ਜੀ। ਅਤੇ ਕੁਛ ਹੋਰ ਵੀ ਕੰਮ ਹੈਗੇ ਸਾਡੇ ਕਰਨੇ ਵਾਲੇ, ਜਿਹੜੇ ਵੀ ਪਿੰਡ ਦੀ ਪਿੰਡ ਦਾ ਵਿਕਾਸ ਕਰਨ ਵਾਸਤੇ ਥੋੜ੍ਹਾ ਨਿਕਾਸ ਵੀ ਕਢਾਉਣਾ। ਅਤੇ
ਸੋ ਕਾ- ਜਦੋਂ ਆਪਾਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਸੋ ਉੱਥੇ ਪਿੰਡ ਦੇ ਵਿੱਚ ਵੜਦਿਆਂ ਵੇਖੀਦਾ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਸੋਹਣੇ ਲੱਗੇ ਹੁੰਦੇ ਨੇ।
ਹਾਂਜੀ,
ਸੋ ਪਿੰਡ ਦੇ ਅੰਦਰ ਐਂਟਰ ਕਰੀਏ, ਸੋ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ।
ਹਾਂਜੀ,
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ ਆ?
ਹਾਂਜੀ ਹੈ ਜੀ। ਝੂਲੇ ਵੀ ਆਪਾਂ ਲਵਾਇਆ ਪ੍ਰਾਇਮਰੀ ਸਕੂਲ ਦੇ ਵਿੱਚ, ਬੈਕ ਸਾਈਡ ਜੰਜ ਘਰ ਦੇ ਅੰਦਰ ਝੂਲੇ ਝਾਲੇ ਲਵਾਏ ਆ। ਫਿਰ ਅਸੀਂ ਨਾਲੀਆਂ ਗਲੀਆਂ ਵੀ ਠੀਕ ਬਣਾਈਆਂ ਨੇ, ਫਿਰ ਲਾਈਟਾਂ ਫਲੱਡ ਲਾਈਟਾਂ ਵੀ ਲਵਾਈ ਹੈ, ਫਲੱਡ ਲਾਈਟਾਂ ਚੌਂਕਾਂ ਚੌਂਕਾਂ ਵਿੱਚ ਲਵਾਈਆਂ ਨੇ। ਹਾਂ,
ਸੋ ਪਾਰਕਿੰਗ ਵੀ ਅ, ਹੋ ਗਈ ਹੈ।
ਬਹਿਣ ਵਾਸਤੇ ਅਸੀਂ ਬੈਠਣ ਵਾਸਤੇ ਚੌਂਕਾਂ ਚੌਂਕਾਂ ਦੇ ਵਿੱਚ ਕੁਰਸੀਆਂ ਵੀ ਲਵਾਈਆਂ ਨੇ, ਕੁਛ ਲਵਾਈਆਂ ਨੇ ਅਤੇ ਕੁਛ ਅਜੇ ਹੋਰ ਵੀ ਲਵਾਉਣੀਆਂ ਨੇ। ਹਾਂਜੀ,
ਸੋ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ।
ਹਾਂਜੀ।
ਸੋ ਕੀ ਜਿਹੜੇ ਯੋਗ ਲੋਕ ਹੁੰਦੇ ਨੇ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਨਜਾਇਜ਼ ਬਣੇ ਹੁੰਦੇ ਆ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਸੋ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਸਮੱਸਿਆ ਹੈਗੀ ਇੱਦਾਂ ਦੀ?
ਹਾਂਜੀ, ਹੈ ਜੀ। ਥੋੜ੍ਹਾ ਕਈਆਂ ਲੋਕੀ ਗਰੀਬ ਲੋਕਾਂ ਦੇ ਜਿਹੜੇ ਨੇ ਜ਼ਿਆਦਾ ਬੱਚੇ ਦੇ ਰਾਸ਼ਨ ਕਾਰਡ ਘੱਟ ਹੈ। ਕੁਛ ਬੱਚਿਆਂ ਦੇ, ਕਈਆਂ ਲੋਕਾਂ ਦੇ ਨਾਂ ਨਹੀਂ ਲਿਖੋਏ ਦੇ ਅਤੇ ਉਹ ਕਰਾਉਣੇ ਆ ਠੀਕ, ਦੁਬਾਰਾ ਚੜ੍ਹਾਉਣੇ ਆ ਦੁਬਾਰਾ, ਅਤੇ ਜਿਹੜੇ ਨਜਾਇਜ਼ ਬਣੇ ਦੇ ਕੋਸ਼ਿਸ਼ ਕਰਾਂਗੇ ਉਹਨਾਂ ਦੀ ਕਟਵਾਉਣ ਦੀ। ਜਿਹੜੇ ਨਜਾਇਜ਼ ਬਣੇ ਦੇ, ਨਜਾਇਜ਼, ਬਿਲਕੁਲ ਨਜਾਇਜ਼, ਸੌ ਪਰਸੈਂਟ ਜਿਹਦੀ ਜ਼ਮੀਨਾਂ ਖੁੱਲ੍ਹੀਆਂ ਅਤੇ ਉਹਨਾਂ ਵੀ ਰਾਸ਼ਨ ਕਾਰਡ ਬਣਾ ਲਏ, ਉਹ ਗਲਤ ਢੰਗ ਨਾਲ ਬਣੇ ਦੇ।
ਉਹ ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ ਨੇ। ਸੋ ਆਪ ਜੀ ਦੀ ਅਗਵਾਈ ਦੇ ਵਿੱਚ ਅ, ਕਿਵੇਂ ਉਪਰਾਲਾ ਕੀਤਾ ਜਾਏ?
ਨਹੀਂ ਜੀ, ਅਸੀਂ ਤਾਂ ਕੋਸ਼ਿਸ਼ ਇਹੀ ਕਰਾਂਗੇ ਵੀ ਕਿਸੇ ਦਾ ਨਜਾਇਜ਼ ਨਾਂ ਨਹੀਂ ਪਾਵਾਂਗੇ। ਬਿਲਕੁਲ ਸਹੀ ਜਿਹੜਾ ਕੰਮ ਕਰੇਗਾ ਉਹਦਾ ਹੀ ਨਾਂ ਪਾਵਾਂਗੇ ਨਰੇਗਾ ਵਿੱਚ। ਜਿਹੜਾ ਜਿੱਦਾਂ ਵੀ ਉਹ ਕੰਮ ਕਰੇਗਾ, ਉਹ ਕੰਮ ਦੇ ਹਿਸਾਬ ਨਾਲ ਉਹਨਾਂ ਦੀ ਹਾਜ਼ਰੀਆਂ ਪਾ ਕੇ ਨਰੇਗਾ ਦੇ ਪੈਸੇ ਉਹਨਾਂ ਨੂੰ ਦਿੱਤੇ ਜਾਣਗੇ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਪਿੰਡ ਦੇ ਵਿੱਚ ਆਪਣੇ ਜਿਹੜਾ ਸਕੂਲ ਆ, ਸਕੂਲ ਕਿੰਨਵੀਂ ਤੱਕ ਔਰ ਸਟਾਫ ਦੀ ਕਮੀ ਲੱਗਦੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਨਹੀਂ ਨਹੀਂ, ਠੀਕ ਹੈ, ਸਾਡੇ ਸਟਾਫ ਵੀ ਠੀਕ ਹੈ, ਸਕੂਲ ਐਜੂਕੇਸ਼ਨ ਠੀਕ ਹੀ ਚੱਲੀ ਦੀ ਹੈ। ਪਲੱਸ ਟੂ ਸਕੂਲ ਆ ਸਾਡੇ, ਠੀਕ ਆ, ਉੱਥੇ ਬਹੁਤ ਵਧੀਆ ਪੜ੍ਹਾਈ ਹੋ ਰਹੀ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਨਾਲੇ ਆਪਾਂ ਵੀ ਚੱਕਰ ਮਾਰਦੇ ਹਾਂ ਉੱਥੇ, ਜਾਂਦੇ ਆਉਂਦੇ ਹਾਂ, ਬੱਚੇ ਸਾਡੇ ਠੀਕ ਪੜ੍ਹ ਰਹੇ ਆ। ਹਾਂ,
ਸਿੱਖਿਆ ਕ੍ਰਾਂਤੀ ਤਹਿਤ ਪੰਜਾਬ ਸਰਕਾਰ ਨੇ ਹਰ ਸਕੂਲ ਦੇ ਵਿੱਚ ਇੱਕ ਸੈਮੀਨਾਰ ਲਾਏ ਨੇ, ਕੀ ਤੁਹਾਡੇ ਸਕੂਲ ਅ, ਕੋਈ ਅਵਾਰਡ ਮਿਲਿਆ ਪੰਜਾਬ ਸਰਕਾਰ ਵੱਲੋਂ?
ਅਵਾਰਡ ਤਾਂ ਨਹੀਂ ਮਿਲਿਆ।
ਸੋ ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਦੇ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਹਾਂਜੀ।
ਸੋ ਅ, ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਝਗੜੇ ਹੁੰਦੇ ਆ ਅਤੇ ਸਰਪੰਚ ਦਾ ਕੰਮ ਤਾਂ ਇਹੀ ਹੈ, ਸਾਡਾ ਕੰਮ ਤਾਂ ਇਹੀ ਹੈ ਵੀ ਅਸੀਂ ਉਹਨੂੰ ਬਿਠਾ ਕੇ, ਸੁਲਝਾ ਕੇ, ਉਹਨਾਂ ਨੂੰ ਦੋਨਾਂ ਧਿਰਾਂ ਨੂੰ ਸਮਝਾ ਕੇ ਅਤੇ ਉਹਦਾ ਕੋਸ਼ਿਸ਼ ਇਹੀ ਕਰਨੀ ਹੁੰਦੀ ਕਰਨੇ ਅਸੀਂ ਵੀ ਇੱਥੇ ਹੀ ਰਾਜ਼ੀਨਾਮਾ ਹੋ ਜੇ। ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ। ਹਾਂਜੀ, ਇਹ ਕੋਸ਼ਿਸ਼ ਸਾਡੀ ਹੁੰਦੀ ਹੈ।
ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਹੁਣ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੈ ਅਸੀਂ ਘਰ ਹੀ। ਹਾਂਜੀ ਹਾਂਜੀ। ਪਲੇਟਫਾਰਮ ਇਹੀ ਹੈ ਵੀ ਨੌਜਵਾਨਾਂ ਦੀ ਮੰਗ ਇਹੀ ਹੈ ਵੀ ਸਾਨੂੰ ਖੇਡਾਂ ਦਾ ਸਮਾਨ ਲਿਆ ਕੇ ਦਿੱਤਾ ਜਾਵੇ, ਸਾਡਾ ਪਲੇਅ ਗਰਾਊਂਡ ਜਿਹੜਾ ਉਹ ਸਹੀ ਕੀਤਾ ਜਾਵੇ ਜਿਹਦੇ ਵਿੱਚ ਅਸੀਂ ਖੇਡਣਾ, ਅਤੇ ਉਹ ਥੋੜ੍ਹਾ ਅਸੀਂ ਠੀਕ ਕਰ ਦਿੱਤਾ, ਕਰ ਹੀ ਦਿੱਤਾ ਤਕਰੀਬਨ। ਪਲੇਅਰ ਸਾਡੇ ਬੱਚੇ ਖੇਡਦੇ ਆ ਉੱਥੇ। ਥੋੜ੍ਹਾ ਜਿਹਾ ਅਸੀਂ ਹੋਰ ਉੱਤੇ ਲਾਈਟਾਂ ਲੂਟਾਂ ਲਾਉਣੀਆਂ, ਮਤਲਬ ਹੋਰ ਥੋੜ੍ਹਾ ਸਟੇਡੀਅਮ ਟਾਈਪ ਬਣਾਉਣਾ ਜੇ, ਪਰ ਸਾਨੂੰ ਚਾਰ ਪੈਸੇ ਸਰਕਾਰ ਦੇਗੀ ਤਾਂ ਅਸੀਂ ਉਹ ਕੰਮ ਕਰਨਾ।
ਪਰ ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਸੋ ਨਵੇਂ ਫਾਰਮ ਵੀ ਭਰੇ ਗਏ ਆ।
ਹਾਂਜੀ ਹਾਂਜੀ।
ਸੋ ਆਪ ਜੀ ਦੇ ਪਿੰਡ ਦੇ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈਆਂ, ਕਿੰਨੇ ਨਵੇਂ ਫਾਰਮ ਭਰੇ ਗਏ ਆ?
ਨਵੇਂ ਫਾਰਮ ਹੀ ਭਰਿਆ ਕੋਈ ਅੱਠ ਦਸ ਅਤੇ ਸਾਡੇ ਸੱਤ ਅੱਠ ਘਰ ਜਿਹੜੇ ਆ ਵੀ ਕੰਮ ਲੱਗੇ ਦਾ ਕਰ ਕੰਮ ਚੱਲੇ ਦਾ, ਉਹਨਾਂ ਨੂੰ ਮਿਲ ਗਈਆਂ ਗਰਾਂਟਾਂ, ਉਹ ਵਿਚਾਰੇ ਪਾ ਕੇ ਪਾਏ ਕਰਦੇ ਆ ਘਰ ਆਪਣੇ ਆਪਣੇ, ਗਰੀਬ ਆਦਮੀ ਹਾਂ ਲੱਗੇ ਦੇ ਆ ਪਾਉਣ ਵਾਸਤੇ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਹਾਂਜੀ।
ਸਾਡੇ ਪਿੰਡ 'ਚ ਕੋਈ ਇਹੋ ਜਿਹਾ ਨਸ਼ਿਆਂ ਵਿਰੁੱਧ ਕੋਈ ਨਸ਼ੇ ਵਾਲਾ ਬੰਦਾ ਇੱਥੇ ਕੋਈ ਹੈ ਹੀ ਨਹੀਂ ਨਾਲੇ, ਅਤੇ ਜੇ ਹੋਏਗਾ ਵੀ ਤਾਂ ਅਸੀਂ ਇਹਨੂੰ ਝੱਟ ਆਪੇ ਹੀ ਸਰਕਾਰ ਦੇ ਹਵਾਲੇ ਕਰ ਸਕਦੇ ਹਾਂ, ਪਰ ਨਹੀਂ, ਇੱਥੇ ਕੋਈ ਇਹੋ ਜਿਹਾ ਬੱਚਾ ਕੋਈ ਵੀ ਨਹੀਂ ਸਾਡੇ, ਨਸ਼ਾ ਕੋਈ ਵੀ ਨਹੀਂ ਕਰਦਾ ਹੋਰ ਦੂਜਾ ਨਸ਼ਾ।
ਸਰ, ਅ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਉਹ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ ਦੇ ਵਿੱਚ ਹੁੰਦੀਆਂ, ਸੋ ਕਿਤਨੀਆਂ ਧੜੇਬੰਦੀ ਹੁੰਦੀਆਂ, ਗਰੀਬ ਤੀਕਾ ਪੁੱਜਦਾ ਨਹੀਂ ਹੁੰਦੀਆਂ।
ਹਾਂਜੀ।
ਸੋ ਅ, ਕਿਵੇਂ ਤੁਹਾਡੀ ਅਗਵਾਈ 'ਚ ਉਪਰਾਲਾ ਕੀਤਾ ਜਾਵੇ?
ਨਹੀਂ, ਜਿਹੜੀਆਂ ਸ ਸਰਕਾਰੀ ਸਹੂਲਤਾਂ ਗਰੀਬ ਨੂੰ ਆਉਂਦੀਆਂ ਨਾ, ਉਹ ਕੋਸ਼ਿਸ਼ ਇਹੀ ਕਰਨੇ ਆ ਵੀ ਉਹਨਾਂ ਨੂੰ ਦਵਾ ਦੇ ਦਿੱਤੀਆਂ ਜਾਣ, ਦਵਾਈਆਂ ਜਾਣ। ਇਹ ਕੋਸ਼ਿਸ਼ ਅਸੀਂ ਜਾਰੀ ਰੱਖਦੇ ਹਾਂ ਔਰ ਦੇਣੀਆਂ ਵੀ ਹੈਗੀਆਂ ਉਹਨਾਂ ਨੂੰ। ਅੱਗੇ ਜੋ ਸਰਕਾਰ ਸਹੂਲਤ ਦੇਗੀ, ਉਹ ਅਸੀਂ ਗਰੀਬਾਂ ਤੱਕ ਜ਼ਰੂਰ ਪਹੁੰਚਾਉਣੀ ਹੈ। ਹਾਂਜੀ।
ਸਰ, ਅ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਦੇ ਉੱਤੇ ਪਿੰਡ ਦੇ ਵਿੱਚ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਹੁਣ ਹੁਣ ਇਸ ਟਾਈਮ 'ਤੇ ਇਸ ਟਾਈਮ 'ਤੇ ਇਹੀ ਹੈ ਵੀ ਅਸੀਂ ਹੁਣ ਥੋੜ੍ਹੀ ਛੱਪੜਾਂ ਦੀ ਸਫਾਈ ਕਰ ਲੈਣੀ।
ਹਾਂਜੀ।
ਹੁਣ ਇਹ ਮੁਹਿੰਮ ਤੇ ਛੱਪੜ ਦੀ ਸਫਾਈ ਕਰਾਉਣੀ ਹੈ, ਇੱਕ ਦੋ ਜਗ੍ਹਾ 'ਤੇ ਖਰਾਬ ਆ ਕੰਮ ਛੱਪੜ ਥੋੜ੍ਹਾ ਜਿਹਾ, ਉਹਨਾਂ ਦੀ ਸਫਾਈ ਕਰਾਉਣ ਲੱਗੇ ਹਾਂ। ਕੋਸ਼ਿਸ਼ ਇਹੀ ਕਰਨੀ ਹੁਣ ਕਰਾਉਣੀ, ਥੋੜ੍ਹੇ ਦਿਨਾਂ ਵਿੱਚ ਹੀ ਕਰਾਉਣੀ ਹੈ ਸਫਾਈ ਉਹ। ਹਾਂਜੀ ਹਾਂਜੀ।
ਸੋ ਮੇਨ ਸੀਵਰੇਜ ਦੀ ਸਮੱਸਿਆ ਹੈਗੀ ਆ ਤੁਹਾਡੇ ਪਿੰਡ?
ਮੈਂਸੀ ਬ੍ਰਿਜ ਦੀ ਹੈਗੀ ਹੈ ਅਤੇ ਉਹ ਦੇਖਦੇ ਹਾਂ ਅਸੀਂ, ਜੇ ਤਾਂ ਸਰਕਾਰ ਸਰਕਾਰ ਨੇ ਕੀ ਸਰਕਾਰ ਨੂੰ ਪੁੱਛਦੇ ਹਾਂ ਵੀ ਕਿੱਦਾਂ ਸਾਨੂੰ ਜਾਂ ਤਾਂ ਕਿਸ ਤਰੀਕੇ ਨਾਲ ਸਾਡਾ ਨਿਕਾਸ ਨਿਕਲਿਆ ਕਢਾਇਆ ਜਾਏ। ਹਾਂ, ਨਿਕਾਸ ਦੀ ਪ੍ਰੋਬਲਮ ਹੈਗੀ ਹੈ।
ਜੀ ਸਰ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ? ਸੋ ਉਹਨਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਨੂੰ ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਦੂਜੀ ਵਾਰੀ ਸਰਪੰਚੀ ਦਾ ਤਾਜ ਸਿਰਜਿਆ।
ਹਾਂਜੀ ਜੀ।
ਸੋ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਅਸੀਂ ਇਹੀ ਦਿਆਂਗੇ ਵੀ ਅਸੀਂ ਤੁਹਾਡੇ ਚੰਗੇ ਕੰਮ ਕਰਾਂਗੇ। ਗਰੀਬਾਂ ਨੇ ਸਾਨੂੰ ਸਾਥ ਦਿੱਤਾ, ਗਰੀਬਾਂ ਨੇ, ਅਮੀਰਾਂ ਨੇ ਵੀ, ਹਰੀਜਨ ਭਰਾਵਾਂ ਨੇ ਵੀ ਸਾਥ ਦਿੱਤਾ, ਜਨਰਲ ਜਨਰਲ ਨੇ ਵੀ ਦਿੱਤਾ, ਬੀ ਸੀ ਬੀ ਸੀ ਵਾਲਿਆਂ ਨੇ ਵੀ ਸਾਥ ਦਿੱਤਾ, ਸਾਰੀਆਂ ਕੌਮਾਂ ਨੇ ਸਾਨੂੰ ਸਾਥ ਦਿੱਤਾ। ਅਸੀਂ ਜੋ ਸਹੂਲਤ ਸਰਕਾਰ ਵੱਲੋਂ ਆਏਗੀ, ਇਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਹਰ ਗਰੀਬ ਤੱਕ, ਅਤੇ ਜਿਹੜੇ ਦੂਸਰੇ ਜਨਰਲ ਨੂੰ ਜਿਹੜੀ ਜ਼ਰੂਰਤਾਂ ਨੇ, ਉਹ ਵੀ ਪੂਰੀਆਂ ਕਰਾਂਗੇ।